ਬਾਈ ਦੀਪ ਦੇ ਭੋਗ ਤੇ ਵੀ ਸਰਦਾਰ ਸਾਹਿਬ ਆਖਿਆ ਇਹਨਾਂ ਨੇ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਵੀ ਕੁਝ ਆਪ ਸੁਖਾਈ ਸੀ ਦੇ ਵੀ ਤੁਸੀਂ ਦਾ ਸ਼ਹੀਦ ਦਾ ਪਰਿਵਾਰ ਹੁਣ ਇਹਨੂੰ ਅਸੀਂ ਦੇਖਾਂਗੇ ਅਸੀਂ ਯੂਐਨ ਤੋਂ ਇਨਕੁਆਇਰੀ ਕਰਾਵਾਂਗੇ ਅਸੀਂ ਐਪਲੀਕੇਸ਼ਨ ਲਾਵਾਂਗੇ ਮੈਂ ਵੀ ਬਹੁਤ ਅਪਰੋਚ ਕੀਤੀ ਸਮਾਨ ਸਾਹਿਬ ਵੀ ਬੈਠੇ ਅੰਦੀ ਸਾਰੀ ਟੀਮ ਦੀ ਬੈਠਣੀ ਆਪੇ ਪਰ ਮੈਨੂੰ ਅੱਜ ਤੱਕ ਉਦੋਂ ਬਾਅਦ ਅੱਜ ਦੂਸਰੀ ਵਾਰ ਮੈਂ ਮਾਨ ਸਾਹਿਬ ਨੂੰ ਮਿਲ ਰਿਹਾ ਹਾਂ ਪਹਿਲੀ ਵਾਰ ਮਿਲਿਆ ਸੀ ਮੱਤੇਵਾੜੇ ਦੇ ਜੰਗਲਾਂ 'ਚ ਚੇਤਨ ਮੋਰਚਾ ਲੱਗਿਆ ਸੀ ਮੈਨੂੰ ਕਿਹਾ ਗਿਆ ਕਿ ਤੁਸੀਂ ਘਰ ਚਲੋ ਅਸੀਂ ਆਏ ਪਰ ਕਿਸੇ ਨੂੰ ਜਿਵੇਂ ਕਰਕੇ ਬਿਜ਼ੀ ਹੋ ਕੇ ਅੱਜ ਤੱਕ ਬਿਜ਼ੀ ਰਹੇ ਜੰਗਲ ਵਰਗੀ ਦੁਨੀਆ ਸ਼ੇਰ ਵਰਗੇ ਰਹਿਣਾ ਪੈਂਦਾ ਹੱਥ ਜੋੜਿਆਂ ਕੋਈ ਨਹੀਂ ਦਿੰਦਾ ਆਪਣਾ ਹੱਕ ਧੱਕੇ ਨਾਲ ਲੈਣਾ ਪੈਂਦਾ ਬਾਈ ਦੀਪ ਸਿੱਧੂ ਦੀ ਯਾਦਗਾਰ ਇਮਾਉਂ ਸੰਬੰਧੀ ਸਾਰੀ ਜੜਵੇਂ ਕਿ ਸਾਹ ਸੰਗ ਲੱਜਿਓ ਫਤਿਹ ਦੀ ਸਾਹ ਪਾਉਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇ ਸਮੇ ਤੇ ਯੋਧੇ ਕੌਮ ਪੈਦਾ ਘਟ ਹੀ ਰਹਿੰਦੀ ਆ ਕਦੇ ਖੜੋਤ ਨਹੀਂ ਆਉਂਦੀ ਆਪਾਂ ਨੂੰ ਇਹ ਲੱਗਦਾ ਵੀ ਸਾਡੀ ਕੌਮ ਚ ਖੜੋਤ ਆ ਗਈ ਸਾਡੇ ਕੋਲ ਕੋਈ ਲੀਡਰ ਨਹੀਂਗਾ ਕਿੱਦਾਂ ਨੂੰ ਜਾਗੇ ਪਰ ਗੁਰੂ ਮਹਾਰਾਜ ਬਾਜਾ ਵਾਲੇ ਆਪਾਂ ਨੂੰ ਆਪ ਆਪਣੇ ਲੀਡਰ ਬਚ ਕੇ ਗਏ ਨਾ ਸਮੇ ਸਮੇ ਤੇ ਲੀਡਰ ਟੈਗਰ ਹੁੰਦੇ ਆ ਗਏ ਆ ਜੇ ਪੰਜ ਗੱਲ ਕਰ ਜੇ ਬਾਈ ਦੀ ਜਵੇਂ ਕਹਿੰਦਾ ਹੁੰਦਾ ਸੀ ਗੱਲ ਵਰਤਾਰੇ ਦੀ ਬਾਈ ਦੀ ਆਪਣਾ ਇਹ ਹੋਰਗਾ ਨਹੀਂ ਕਿ ਇੱਥੇ ਅੱਜ ਆ ਮਿਲ ਕੇ ਪੰਥ ਦੀ ਪੰਜਾਬ ਦੀ ਗੱਲ ਕਰਨ ਦਾ ਆ ਗਿਆ ਕਦੇ ਸੋਚਿਆ ਕਿਸ ਨੇ ਵੀ ਇਹ ਆਲ ਆਫ ਅਸਾਡੂ ਕੀ ਚੀਜ਼ ਹੋਈ ਇਹ ਬਾਈ ਦੀ ਜੀਵਨ ਦਾ ਹੀ ਸ਼ਬਦ ਸੀ ਵਰਤਾਰਾ ਇਹ ਗੁਰੂ ਮਹਾਰਾਜ ਦਾ ਵਰਤਾਰਾ ਸੀ ਜਿਹਦੇ ਕਰਕੇ ਬਾਈ ਦੀ ਦੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਮੋੜ ਆਇਆ थ प्रति पंजाब प्रति अपनी सारी जिंदगी निशावर कर दिया आप हम गल करते वारस की वारस बनना या बना किसी के हाथ च नहीं होता, वारस बन लमाई करनी प ਖੰਡੇ ਦੀ ਧਾਰ ਤੇ ਚੱਲਣਾ ਪੈਂਦਾ ਵਾਰਸ ਉਹੀ ਬਣਦਾ ਜੋ ਆਪਣਾ ਨੀਤੀ ਹਿਤ ਵਾਰ ਕੇ ਅੰਤ ਪ੍ਰਤੀ ਸੱਚਾ ਹੋ ਕੇ ਆਪਣੀ ਆਗਮਨ ਪ੍ਰਤੀ ਸੱਚਾ ਹੋ ਕੇ ਬਿੱਤਰਦਾ ਵਾਰਸ ਜੇ ਬੰਦੀ ਉਹਦਾ ਅਸਲੀ ਵਾਰਸ ਆਪਣੇ ਆਪ ਨੂੰ ਸਿੱਧ ਕਰਕੇ ਜੇ ਪਾਜ ਗੱਲ ਕਰੀਏ ਉਹਨੇ ਕਿਸੇ ਤੋਂ ਕੁਮਾਈ ਨਹੀਂ ਲਈ ਵੀ ਮੈਂ ਵਾਰਿਸ ਹੁਣੇ ਆਪਣਾ ਵਾਰਿਸ ਖੰਨੇ ਦੀ ਧਾਰ ਤੇ ਚੱਲ ਕੇ ਸਿੱਧ ਕੀਤਾ ਤੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠਾ ਹੈ ਵਾਰਿਸ ਹੋ ਹੁੰਦੇ ਆ ਸਾਡੀ ਮਾਤਾ ਬੈਠੀ ਹੈ ਇੱਥੇ ਬਾਈ ਖੰਡੇ ਵਿੱਚ ਵਾਰਸ ਹੋ ਸੀ ਬਾਈ ਖੰਡੇ ਦਾ ਤੇ ਬਾਈ ਦੀਪ ਦਾ ਜੋ ਪਿਆਰ ਸੀ ਉਹ ਪਰਿਵਾਰਾਂ ਦੀ ਸਾਂਝ ਸੀ ਸਾਡੀ ਉਹ ਸਾਨੂੰ ਪਰਿਵਾਰਾਂ ਨੂੰ ਪਤਾ ਤੇ ਜਦ ਜਾਇਰਾ ਕੋਈ ਸੇ ਤੋਂ ਲੁਕੀ ਨਹੀਂ ਗਾ ਬਹੁਤ ਇੱਧਰ ਉੱਧਰ ਦੀਆਂ ਗੱਲਾਂ ਹੁੰਦੀਆਂ ਪਰਿਵਾਰਾਂ ਤੱਕ ਵੀ ਪਹੁੰਚਦੀਆਂ ਜੇ ਮੈਂ ਕਹਾਂ ਵੀ ਕੌਮ ਵਿੱਚ ਤ੍ਰਾਸਦੀ ਆ ਵੀ ਆਪਾਂ ਇੱਕ ਦੂਜੇ ਨੂੰ ਆਪਣਾ ਦੁਸ਼ਮਣ ਸਮਝਣ ਲੱਗ ਜਾਂਦੇ ਹਾਂ ਇਹ ਆਪਣੀ ਕਮੀ ਆ ਆਪਾਂ ਨੂੰ ਸਭ ਤੋਂ ਪਹਿਲਾਂ ਇਹ ਦੂਰ ਕਰਨੀ ਪਾਉਣੀ ਆਪਣੇ ਦੁਸ਼ਮਣ ਤਾਂ ਪਹਿਲਾਂ ਹੀ ਤਾਕ ਲਾਈ ਬੈਠੇ ਆ ਵੀ ਇਹਨਾਂ ਨੂੰ ਆਪਾਂ ਇੱਕ ਦੂਜੇ ਦੇ ਨਾਲ ਲੜਾਈਏ ਤੇ ਕਮਜ਼ੋਰ ਕਰਕੇ ਇਹ ਵੀ ਆਪਾਂ ਨੂੰ ਨਜਿੱਠਣਾ ਪੈਣਾ ਛੋਟੀਆਂ ਮੋਟੀਆਂ ਗੱਲਾਂ ਤੇ ਨਾ ਜਾਇਆ ਕਰੋ ਆ ਫੋਨ ਹਰੇਕ ਕੋਲੇ ਫੜਿਆ ਕੋਈ ਔਰ ਚ ਮਿੱਟੀ ਮੋਟੀ ਕਲਿੱਪ ਦੇਖੀ ਤੇ ਆਪ ਦਾ ਵੀਊ ਦਿਨ ਤੁਰ ਪੈਣੇ ਆ ਇਹਨੂੰ ਛੱਡੋ ਡੰਗਾ ਇਹ ਨਾਲ ਗੱਲ ਸੋਚੋ ਆਪਣੀਆਂ ਪੰਜਾਬ ਵਿੱਚ ਪੰਥਨ ਪਾਰਟੀ ਨਾਲ ਨਹੀਂ ਆਦੋ ਜਿਹੜੇ ਆਪਣੇ ਅਜੋਕੇ ਸਮੇਂ ਦੇ ਸਿੰਘ ਜਿਨ੍ਹਾਂ ਵਿੱਚ ਬੈਠੇ ਆ ਉਹਨਾਂ ਦੇ ਪਰਿਵਾਰ ਵੀ ਇੱਥੇ ਬੈਠੇ ਆ ਸਭ ਤੋਂ ਪਹਿਲਾਂ ਜੇ ਆਪਣੀਆਂ ਪੰਥਕ ਪਾਰਟੀਆਂ ਬਣ ਗਈਆਂ ਉਹਨਾਂ ਦਾ ਫਰਚ ਹੁੰਦਾ ਵੀ ਜੇ ਤੁਹਾਡੇ ਸਿੱਖ ਨੌਜਵਾਨ ਜਿਨ੍ਹਾਂ ਵਿੱਚ ਕਿਸੇ ਧੱਕੇ ਕਰਕੇ ਸਰਕਾਰਾਂ ਦੇ ਧੱਕੇ ਕਰਕੇ ਨੱਕੇ ਜਾਂਦੇ ਤਾਂ ਉਹਨਾਂ ਪ੍ਰਤੀ ਆਵਾਜ਼ ਉਠਾਓ ਉਠਾਉਣੀ ਵੀ ਚਾਹੀਦੀ ਹੈ ਜੇ ਆਪਾਂ ਪੰਥਕ ਪਾਰਟੀ ਆਪਣੇ ਆਪ ਨੂੰ ਕਹਿੰਦੇ ਆ ਦੋਨੋਂ ਪੰਚਮ ਪਾਰਟੀਆਂ ਕੀ ਅੱਜ ਤੱਕ ਉਹਨਾਂ ਨੇ ਆਪਣੀ ਆਵਾਜ਼ ਉਠਾਈ ਜਿਹੜਾ ਉਹ ਕਾਰਜ ਕਰ ਸਕਦੇ ਸੀ ਉਹ ਕਾਰਜ ਕੀਤਾ ਸੋਚਣਾ ਪਊਗਾ ਪਰ ਇਸ ਚੀਜ਼ ਤੇ ਭਾਈ ਦੀਪ ਦੇ ਭੋਗ ਤੇ ਵੀ ਸਰਦਾਰ ਸਾਹਿਬ ਬੈਠੇ ਆ ਇਹਨਾਂ ਨੇ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਵੀ ਕੁਝ ਆਖ ਸੁਖਾਈ ਸੀ ਦੇਖੋ ਵੀ ਤੁਸੀਂ ਦਾ ਸ਼ਹੀਦ ਦਾ ਪਰਿਵਾਰ ਹੁਣ ਇਹਨੂੰ ਅਸੀਂ ਦੇਖਾਂਗੇ ਅਸੀਂ ਯੂਐਨ ਤੋਂ ਇਨਕੁਆਇਰੀ ਕਰਾਵਾਂਗੇ ਅਸੀਂ ਐਪਲੀਕੇਸ਼ਨ ਲਾਵਾਂਗੇ ਮੈਂ ਵੀ ਬਹੁਤ ਅਪਰੋਚ ਕੀਤੀ ਮਾਨ ਸਾਹਿਬ ਵੀ ਬੈਠੇ ਹਨ ਦੀ ساری ਟੀਮ ਦੀ ਬੈਠੀ ਹੈ ਪਰ ਮੈਨੂੰ ਅੱਜ ਤੱਕ ਉਦੋਂ ਬਾਅਦ ਅੱਜ ਦੂਸਰੀ ਵਾਰ ਮੈਂ ਮਾਨ ਸਾਹਿਬ ਨੂੰ ਮਿਲ ਰਿਹਾ ਹਾਂ ਪਹਿਲੀ ਵਾਰ ਹੀ ਮਿਲਿਆ ਸੀ ਮੈਂ ਮੱਤੇਵਾੜੇ ਦੇ ਚਰਨਾਂ 'ਚ ਚੁੱਚਤਨ ਮੋਰਚਾ ਲੱਗਿਆ ਸੀ ਮੈਨੂੰ ਕਿਹਾ ਗਿਆ ਤੁਸੀਂ ਘਰ ਚੱਲੋ ਅਸੀਂ ਆਏ ਪਰ ਕਿਸੇ ਨੂੰ ਜਿਵੇਂ ਕਰਕੇ ਬਿਜ਼ੀ ਹੋ ਕੇ ਅੱਜ ਤੱਕ ਬਿਜ਼ੀ ਰਹੇ ਮੈਂ ਜੇ ਅੱਜ ਗੱਲ ਕਰਾਂ ਇਹ ਪੰਥ ਦੇ ਇਕੱਠ ਇਕ ਤਰ੍ਹਾਂ ਦਾ ਆਪਾਂ ਇੱਥੇ ਬੈਠ ਕੇ ਵਿਚਾਰ ਕਰਨੇ ਆ ਨਾ ਕਿ ਇਹ ਮੈਂ ٹرسٹ ਪ੍ਰਤੀ ਕੋਈ ਇਕੱਠ ਇਕੱਠਾ ਕੀਤਾ ਆਪਾਂ ਨੂੰ ਆਪਣੀਆਂ ਜੇ ਕੋਈ ਆਪਣੇ ਤੋਂ ਕਮੀਆਂ ਰਹਿੰਦੀਆਂ ਆਪਾਂ ਪੰਥ ਕਰਕੇ ਵਿਚਰਨੇ ਆ ਪਰ ਉਹ ਵੀ ਦੂਰ ਕਰਨੀਆਂ ਚਾਹੀਦੀਆਂ ਅਜੇ ਵੀ ਕੁਝ ਨਹੀਂ ਬਿਗਲਿਆ ਆਪਾਂ ਆਪਣੇ ਨੌਜਵਾਨ ਜਿਹੜੇ ਜਿਲ੍ਹਾਂ ਵਿੱਚ ਬੈਠੇ ਆ ਚਾਹੇ ਉਹ ਪ੍ਰਾਤਮ ਸਮੇਂ ਦੇ ਆ ਤੇ ਚਾਹੇ ਉਹ ਅਜੋਕੇ ਸਮੇਂ ਆ ਰਹੇ ਆ ਉਹਨਾਂ ਪ੍ਰਤੀ ਇਕੱਠੇ ਹੋਈਏ ਆਵਾਜ਼ ਚੱਕੀਏ ਇਕੱਠ ਕਰੀਏ ਕੋਈ ਸਾਂਝਾ ਫੈਸਲਾ ਲਈਏ ਤਾਂ ਹੀ ਆਪਾਂ ਅੱਗੇ ਚੱਲ ਸਕਦੇ ਹਾਂ ਕਿੰਨਾ ਕਚੇੜਾ ਆਪਣੇ ਮਗਰ ਚੱਲਣਗੇ 40 ਸਿੰਘਾਪੁਰ ਜਿਲ੍ਹੇ ਚ ਬੈਠੇ ਆ 30 ਅੰਮ੍ਰਿਤਸਰ ਬੈਠੇ ਆ 11 ਉੱਤੇ ਡਿਬੜੂਗੜ੍ਹ ਬੈਠੇ ਆ ਕਿੰਨਾ ਕਚਰਾ ਅੰਦਰ ਫੜਾਉਂਦੇ ਆ ਆਪਾਂ ਨੂੰ ਉਹਨਾਂ ਪ੍ਰਤੀ ਵੀ ਬਾਤ ਚੱਕਣੀ ਚਾਹੀਦੀ ਆ ਕੋਈ ਆਪਾਂ ਨਿੱਕੇ ਮੋਟੇ ਪਿੱਛੇ ਜੇ ਹੁਣ ਪੰਜਾਬ છો ਰਿਹਾ ਵੀ ਕੋਈ ਵੀ ਨਿੱਕੇ ਮੋਟੇ ਮਸਲੇ ਹੋਣ ਉਹਦੇ ਵਾਸਤੇ ਆਪਾਂ ਇਕੱਠ ਕਰਨ ਤੋਰ ਪੈਂਦੇ ਆ ਉਹ ਸਭ ਤੋਂ ਵੱਡਾ ਮਸਲਾ ਤਾਂ ਆਪਣਾ ਅੱਜ ਦੇ ਸਾਹਮਣੇ ਚ ਇਹੇ ਆ ਇਹਦੇ ਲਈ ਤਾਂ ਆਪਾਂ ਇਕੱਠੇ ਹੋਈਏ ਕੋਈ ਕਾਲ ਦੋ ਮੈਂ ਨਾਲ ਆ ਮੈਂ ਵੀ ਨਾਲ ਚੱਲੂਗਾ ਮੈਂ ਜਿੱਥੇ ਲੋੜ ਆ ਵੀ ਮੈਂ ਉਹਨੂੰ ਤਿਆਰ ਆ ਆਪਾਂ ਨੂੰ ਆਪਣੇ ਮਨ ਦੀ ਹਿੱਟ ਛੱਡ ਦੇਣੀ ਚਾਹੀਦੀ ਆਪਾਂ ਨੂੰ ਪੰਥ ਆਪਣਾ ਬਹੁਤ ਉੱਚਾ ਆ ਆਪਾਂ ਗੁਰੂ ਮਹਾਰਾਜ ਤੋਂ ਸ਼ੇਧ ਲੈ ਸਕਦੇ ਆ ਹਮੇਸ਼ਾ ਲੈਤੀ ਵੀ ਚੱਲਦੇ ਰਹੇ ਆ ਪਰ ਫੇਰ ਆਪਾਂ ਵਿਸਫਰਜਦੇ ਆ ਮੋਰਚਾ ਲੱਗ ਗਿਆ ਸੰਭੂ ਤੇ ਸਾਕੇ ਹੁਣ ਦੁਬਾਰਾ 13 ਤਰੀਕ ਨੂੰ ਕੀ ਉਹ ਦੋ ਦਿਨ ਐਕਸਟੈਂਡ ਨਹੀਂ ਹੋ ਸਕਦਾ ਸੀਗਾ ਸਭ ਨੂੰ ਪਤਾ ਸੀ ਵੀ ਵਰਸੀ ਆ ਬਾਈ ਦੀ ਯਾਦ ਦਾ ਰੌਣ ਵਾਲੀ ਆ ਦੋ ਦਿਨ ਲੇਟ ਕਰ ਲੈਂਦੇ ਚਲੋ ਉਹਨਾਂ ਦਾ ਫੈਸਲਾ ਸੀ ਆਪਾਂ ਲੈਣੇ ਆ ਪਰ ਹੁਣ ਫੇਰ ਉਹ ਕੇ ਮੂਰਤੀ ਦੀਪ ਹੋਇਆ ਖੜਾ ਉਹਨੂੰ ਕਿਵੇਂ ਹਟਾਵਾਂਗੇ ਤੇ ਫਿਰ ਟੱਪ ਕੇ ਮਾਰਨ ਅਜੇ ਤੱਕ ਕਹਿੰਦੇ ਜੀ ਸਾਡੇ ਤੋਂ ਤਾਂ ਦੋ ਕੁ ਲੈਣਾ ਹੀ ਪਟੀਆਂ ਪੰਜ ਬਚ ਮੈਂ ਕੋਈ ਨੀਤਾ ਵਰਤਾਰਾ ਹੀ ਫੇਰ ਇੱਥੇ ਗੁਰੂ ਸਾਹਿਬ ਦਾ ਵਰਤੂਗਾ ਉਹ ਕਿਸੇ ਦੇ ਰੂਪ ਵਿੱਚ ਕਿਸੇ ਦੇ ਥਰੂ ਵੀ ਵਰਤ ਸਕਦਾ ਆਪਾਂ ਆਪਣੇ ਸਿੰਘਾਂ ਨੂੰ ਜਿਹੜੇ ਸ਼ਹੀਦ ਸਿੰਘ ਹੋਏ ਆ ਉਹਨਾਂ ਦੇ ਪਰਿਵਾਰਾਂ ਨੂੰ ਜੋ ਬੈਠੇ ਵੀ ਆ ਸਤਕਾਰ ਨੂੰ ਜਾਂ ਜਿਹੜੇ ਜੇਲਾ ਵਿੱਚ ਬੈਠੇ ਆ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਨਿੱਜੀ ਹਿੱਤ ਛੱਡ ਦਈਏ ਮੈਂ ਆਪਦੇ ਆਪ ਨੂੰ ਇੰਨਾ ਕਾਬਿਲ ਨਹੀਂ ਸਮਝਦਾ ਕਿ ਮੈਂ ਸਾਰਿਆਂ ਨੂੰ ਤੁਸੀਂ ਮੇਰੇ ਤੋਂ ਬਹੁਤ ਧਰਮ ਪ੍ਰਤੀ ਵੀ ਸੱਚੇ ਹੋਵੋਗੇ ਗਿਆਨਤਾਕ ਵੀ ਬਹੁਤ ਅੱਗੇ ਹੋਵੋਗੇ ਪਰ ਮੈਂ ਇੰਨੇ ਯੋਗ ਨਹੀਂ ਹੋਗਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਸੇਤ ਦੇ ਸਕਾਂ ਪਰ ਮੈਂ ਇੰਨਾ ਕੁ ਯਕੀਨ ਦਵਾਉਣਾ ਵੀ ਮੈਂ ਤੁਹਾਡੇ ਨਾਲ ਚੱਲ ਸਕਦਾ ਮੈਂ ਆਪਦਾ ਨੀਜੀ ਹਿੱਤ ਛੱਡ ਕੇ ਚੱਲ ਸਕਦਾ ਕੋਈ ਸਹੀ ਕੌਮਤਾ ਦੋ ਮੈਂ ਆਪੇ ਆ ਜਾਵਾਂਗਾ ਤੇ ਇਹੀ ਆਸ ਕਰਦੇ ਆਂ ਵੀ ਆਪਾਂ ਇੱਥੋਂ ਕੋਈ ਸੇਧ ਲੈ ਕੇ ਚੱਲੀਏ ਇੱਥੋਂ ਸਾਰੇ ਆਪਣੇ ਜੇ ਆਪਾਂ ਕਹਿ ਲਈਏ ਪੰਥ ਦੇ ਸੀਨੀਅਰ ਆਗੂ ਇੱਥੇ ਲੀਟਰ ਬੈਠੇ ਆ ਆਪਾਂ ਅੱਗੇ ਦਾ ਕੋਈ ਫੈਸਲਾ ਸਾਨੂੰ ਦੋ ਤਾਂ ਜੋ ਭਾਗੇ ਚੱਲ ਜਾਈਏ ਸਭ ਤੋਂ ਪਹਿਲਾਂ ਆਪਾਂ ਆਪਣੇ ਬੰਦੀ ਸਿੰਘ ਉਹ ਤਾਂ ਰਹਾ ਕਰਾ ਲਈਏ ਇਹਨਾਂ ਤੇ ਤਾਂ ਕੋਈ ਲੈਂਡੇ ਜੇ ਆਪਾਂ ਕਹਿ ਲਈਏ ਸਟੇਟ ਨੇ ਕੋਈ ਇੰਡੇ ਸੀਰੀਅਸ ਚਾਰਜ ਵੀ ਨਹੀਂ ਲਾਈ ਆਪਾਂ ਉਹਨਾਂ ਦੇ ਸਹੀ ਤਰੀਕੇ ਨਾਲ ਉਹਨਾਂ ਨੂੰ ਹੈਂਡਲ ਕਰਕੇ ਬਾਹਰ ਲਿਆ ਸਕਦੇ ਹਾਂ ਦੇਖੋ ਇੱਕ ਇੱਕ ਕਰਕੇ ਜੇ ਆਪਾਂ ਕਹਿ ਲਈਏ ਲੱਕੜਾਂ ਦਾ ਗੁੱਛਾ ਕੱਠਾ ਹੁੰਦਾ ਉਹ ਟੁੱਟਦਾ ਨਹੀਂ ਹੁੰਦਾ ਕੱਲੀ-ਕੱਲੀ ਵਿੱਚ ਤਾਂ ਸਟੇਟ ਤੋੜ ਲੂੰਗੀ ਜੇ ਆਪਾਂ ਵਿਸਰਗੇ ਜਿੱਲਾ ਵਿੱਚ ਬੈਠੇ ਨੂੰ ਮਿਸਾਲਤਾ ਤਾਂ ਕੱਲ ਨੂੰ ਆ ਕੇ ਉਹਨਾਂ ਨੇ ਕੀ ਖਾਣਾ ਆਪਣੇ ਨਾਲ ਤੇ ਇਹੀ ਅਰਜ਼ ਕਰਦਾ ਵੀ ਆਪਾਂ ਨੂੰ ਸਾਰੇ ਨੂੰ ਇਕੱਠਿਆਂ ਹੋਣਾ ਚਾਹੀਦਾ ਹੈਗਾ ਇਹ ਇਕੱਠ ਨੂੰ ਜੇ ਅੱਜ ਆਪਾਂ ਇਕੱਠੇ ਹੋਏ ਆ ਬਾਈ ਦੀਪ ਦੇ ਨਾਲ ਹੋਈ ਇਕੱਠੇ ਹੋਏ ਆ ਇੱਥੋਂ ਹੀ ਕੋਈ ਫੈਸਲਾ ਲੈ ਲਓ ਚਾਹੇ ਜਿਹੜਾ ਕਿਸਾਨੀ ਸੰਘਰਸ਼ ਸਮਝੇ ਜਾ ਰਿਹਾ ਚਾ ਉਹਦੇ ਪ੍ਰਤੀ ਲੜੋ ਤੇ ਚਾ ਜ਼ਿਲ੍ਹਾ ਪ੍ਰਤੀ ਜਿਹੜੇ ਆਪਣੇ ਸਿੰਘ ਬੈਠੇ ਉਹਨਾਂ ਪ੍ਰਤੀ ਲੜੋ ਇਹ ਅਸੀਂ ਜਿਹੜੀ ਯਾਦਗਾਰ ਬਾਈ ਦੀ ਰੱਖੀ ਆ ਇਹਨੂੰ ਐਸਾ ਪੰਥ ਇਕੱਠ ਸਿੰਘਾਂ ਜਿਹੜੇ ਆਪਣੇ ਜ਼ਿਲ੍ਹਾ ਵਿੱਚ ਬੈਠੇ ਬੰਦੀ ਸਿੰਘ ਉਹਨਾਂ ਨੂੰ ਸਮਰਪਿਤ ਆ ਤੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਇਨਸਾਫ ਨੂੰ ਸਮਰਪਿਤ ਆ ਆਪਾਂ ਨੂੰ ਆਪਣੀ ਸਮੌਰ ਜਿਹੜਾ ਆਪਣਾ ਤੱਟਾ ਸ਼੍ਰੀ ਕਲਤਾਕਸਰ ਉਥੋਂ ਸੇਵ ਲੈ ਕੇ ਚੱਲਨੇ ਚਾਹੀਤੇ ਆ ਉਹਨੂੰ ਪਹਿਲਾਂ ਆਪਾਂ ਨੂੰ ਜਿਹੜੇ ਉਹ ਕਵਾਂਗੇ ਵੀ ਕਿਸੇ ਹੱਥਾਂ ਵਿੱਚ ਬੰਨਿਆ ਹੋਇਆ ਉਸ ਤੋਂ ਜਾਦ ਕਰਾਉਣ ਦੀ ਲੋੜ ਆ ਉਹਦੇ ਵੀ ਆਪਾਂ ਨੂੰ ਆਪਣੀ ਭਰਤਖਪਾਰਤੀਆ ਇਹਦੀ ਵੀ ਲੋੜ ਆ ਟ੍ਰੇਨਿੰਗ ਆ ਵੀ ਆਪਾਂ ਆਪਸ ਚ ਇੰਨੇ ਜਾਣੇ ਵੱਖਰੇਵੇਂ ਖੜੇ ਕਰਕੇ ਐਨੇ ਤਰੀਕੇ ਨਾਲ ਇਲੈਕਸ਼ਨ ਲੜੀਏ ਵੀ ਜਿਹੜੀ ਪਾਰਟੀ ਫਿਰ ਸਰਕਾਰ ਚ ਬੈਠੀ ਆ ਉਹੀ ਫਿਰ ਕਾਬਜ ਹੋ ਜਾਂਦੀ ਇਸ ਲਈ ਵੀ ਆਪਾਂ ਨੂੰ ਇਕੱਠਿਆਂ ਹੋਣਾ ਪਊਗਾ ਕੋਈ ਫੈਸਲੇ ਇਹ ਵੀ ਲੈਣੇ ਪੈਣੇ ਆ ਵੀ ਆਪਾਂ ਨੂੰ ਆਪਣੇ ਪਰਸਨਲ ਮੋਟਿਵ ਵੀ ਛੱਡਨੇ ਪੈਣੇ ਆ ਇਹ ਵੀ ਦੇਖਣਾ ਚਾਹੀਦਾ ਆਪਾਂ ਨੂੰ ਇਕੱਠੇ ਹੋ ਕੇ ਬਹੁਤ ਦਿਨ ਆਪਣਾ ਕੋਲੇ ਸਾਰੀਆਂ ਇਲੈਕਸ਼ਨ ਲੜਨ ਨੂੰ ਫਿਰਦੀਆਂ ਪਰ ਜੇ ਆਪਾਂ ਇੰਨੇ ਹਿੱਸਿਆਂ ਚ ਵੰਡ ਕੇ ਇਲੈਕਸ਼ਨ ਲੜਾਂਗੇ ਤਾਂ ਫੇਰ ਆਪਣੇ ਹਿੱਸੇ ਕੁਛ ਨਹੀਂ ਪੈਣਾ ਫੇਰ ਜੀ ਥਾਂ ਉਥੇ ਹੀ ਜਿੱਥੇ ਅੱਜ ਗੱਲ ਹੈਗੀ ਆ ਫੇਰ ਓਥੇ ਜਾਂਦੂ ਆਪਾਂ ਫੇਰ ਇਕੱਠੇ ਹੋ ਕੇ ਇਹੀ ਗੱਲ ਕਰਿਆ ਕਰਾਂਗੇ ਕਿ ਪਹਿਲਾਂ ਆਪਾਂ ਸ਼੍ਰੀ ਕਾਲਤਾਖਬ ਸਾਹਿਬ ਨੂੰ ਉਜਾਗ ਕਰਾਈਏ ਫੇਰ ਅੱਗੇ ਤੁਰਾਂਗੇ ਜੇ ਆਪਾਂ ਹੋਲ ਕੁਰੰਮਾਂ ਦੀ ਗੱਲ ਕਰੀਏ ਕ੍ਰਿਸ਼ਚਨਾ ਦੀ ਮੈਡੀਕਲ ਸਿਟੀ ਆ ਉਹਨਾਂ ਦਾ ਸਭ ਤੋਂ ਵੱਡਾ ਚਰਚਾ ਜਿੱਥੇ ਉਥੋਂ ਗੱਲ ਤੁਰਦੀ ਆ ਤਾਂ ਸਾਰੇ ਕ੍ਰਿਸ਼ਚਨ ਉਹਨੂੰ ਮੰਨਦੇ ਆ ਮੁਸਲਮਾਨਾਂ ਦੀ ਗੱਲ ਕਰੀਏ ਮੱਕੇ ਮਦੀਨੇ ਤੋਂ ਗੱਲ ਤੁਰਦੀ ਆ ਤਾਂ ਸਾਰੇ ਮੁਸਲਮਾਨ ਉਹਨੂੰ ਅੱਖਾਂ ਵਿੱਚ ਕੇ ਮੰਨਦੇ ਆ ਤੇ ਆਪਣਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜੇ ਕੋਈ ਫਰਮਾਨ ਆਉਂਦਾ ਆਪਾਂ ਅੱਦੇ ਦਾ ਕਹਿੰਦੇ ਮੈਂ ਇਹ ਸਰਕਾਰੀ ਫਰਮਾਨ ਆ। ਇਹੀ ਗੱਲਾਂ ਜਿੰਨਾ ਤੇ ਆਪਾਂ ਨੂੰ ਡੂੰਘਾਈ ਨਾਲ ਵਿਚਾਰ ਕਰਨੀ ਚਾਹੀਦੀ ਆ। ਬਾਕੀ ਸਾਰੀ ਆਈ ਗੁਰੂ ਸਾਧ ਸੰਗਤ ਦਾ ਮੈਂ ਤੈਨੂੰ ਧੰਨਵਾਦ ਕਰਦਾ। ਸਾਰੇ ਉੱਚ ਸ਼ਖਸੀਅਤਾਂ ਦਾ ਧੰਨਵਾਦ ਕਰਦਾ ਮਾਤਾ ਬੈਠੇ ਆ ਇੱਥੇ ਬਾਈ ਖੰਡੇ ਦੇ ਸਤਕਾਰਯੋਗ ਸਾਡੇ ਇਹਨਾਂ ਦਾ ਧੰਨਵਾਦ ਬਾਕੀ ਸਾਰੇ ਜਿਹਨੇ ਹੋਰ ਮੇਰੀਆਂ ਮਾਤਾਵਾਂ ਵੀ ਬੈਠੀਆਂ ਆ ਪਰਿਵਾਰ ਵੀ ਬੈਠੇ ਆ ਜਿਹੜੇ ਜਿਲ੍ਹਾ ਵਿੱਚ ਟਕੇ ਹੋਏ ਆ ਇਸ ਟੈਪ ਬਾਪੂ ਜੀ ਬੈਠੇ ਆ ਇਹਦੇ ਮਾਰਗ ਜਥੇਦਾਰ ਸਾਹਿਬ ਉਹਨਾਂ ਦਾ ਵੀ ਧੰਨਵਾਦ ਮੈਂ ਤਾਂ ਇਹੀ ਐ ਆਖਿਰਚ ਵੀ ਇਹਦੀ ਬੇਨਤੀ ਕਰੂੰਗਾ ਵੀ ਸਾਨੂੰ ਇੱਕ ਫੈਸਲਾ ਦੇ ਦਿਓ ਸਾਨੂੰ ਇੱਕ ਸਹੇਜ ਦੇ ਦਿਓ ਤਾਂ ਜੋ ਅਸੀਂ ਤੁਰ ਸਕੀਏ ਬਾਰ ਬਾਰ ਅਸੀਂ ਕਿੰਨੇ ਕੁ ਜਾਣੇ ਜੇਲਾਂ ਵਿੱਚ ਬੰਦ ਕਰਾਵਾਂਗੇ ਕਿਤੇ ਨਾ ਕਿਤੇ ਆ ਕੇ ਫਿਰ ਪਰਿਵਾਰ ਆਪ ਦੇ ਘਰ ਦਿਨ ਕਹਿਣ ਲੱਗ ਜਾਂਦੇ ਆ ਵੀ ਨਾ ਅੱਗੇ ਕੋਈ ਰਾਹ ਨਹੀਂ ਦੇਖਣ ਨੂੰ ਆਗਾ ਨੇ ਰਧੂ ਕਰਨ ਲਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਕੋਲ ਆ ਤਾਂ ਹੀਆ ਸਾਧਨੀਆਂ ਸਾਧ ਸੰਗਤਾਂ ਦਾ ਧੰਨਵਾਦ ਫਤਿਹ ਨਿਸਾਨ ਪਾਉਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਸਰਦਾਰ ਮਨਦੀਪ ਸਿੰਘ ਜੀ ਸਿੱਧੂ